ਅੱਛਾ, ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੁਣੇ ਪਹੁੰਚੇ ਬਲਾ। ਸਾਰੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਆਏ ਹੋ। ਸੁਪਨਿਆਂ ਦੇ ਘਰ ਵਿੱਚ ਸਾਡੇ 800 ਤੋਂ ਵੱਧ ਮੈਂਬਰ ਅਸੀਂ ਇੱਥੇ ਰਹਿੰਦੇ ਹਾਂ ਜੀ, ਜਿਹਦੇ ਵਿੱਚ ਬੱਚੇ ਬੱਚੀਆਂ ਵੀ ਨਿੱਕੇ ਨਿੱਕੇ ਜਿਹੜੇ ਪੜ੍ਹਦੇ ਆ ਸਕੂਲਾਂ 'ਚ, ਸਪੈਸ਼ਲ ਚਾਈਲਡ ਵੀ ਨੇ ਜਿਹੜੇ ਮਾਂ-ਬਾਪ ਨੇ ਜਾਂ ਆਪਣਿਆਂ ਨੇ ਇਸ ਕਰਕੇ ਛੱਡ ਦਿੱਤੇ ਵੀ ਉਹਨਾਂ ਲਈ ਬੋਝ ਸੀ ਉਹ, ਤੇ ਬਹੁਤ ਸਾਰੇ ਮਾਂ-ਬਾਪ ਵੀ ਨੇ ਜਿਹੜੇ ਬੱਚਿਆਂ ਨੇ ਛੱਡਤੇ ਵੀ ਉਹਨਾਂ ਲਈ ਮਾਂ-ਬਾਪ ਬੋਝ ਸੀਗੇ।
ਖੜ੍ਹੇ ਤੁਸੀਂ।
ਬਹੁਤ ਸਾਰੀਆਂ ਭੈਣਾਂ ਵੀ ਆ ਸਾਡੀਆਂ ਜਿਹੜੀਆਂ ਕਿਸੇ ਨਾ ਕਿਸੇ ਵਜ੍ਹਾ ਕਰਕੇ ਦਿਮਾਗੀ ਅਪਸੈਟ ਹੋ ਗਈਆਂ ਜਾਂ ਕਿਤੇ ਜ਼ਿੰਦਗੀ 'ਚ ਕੁਝ ਐਸਾ ਹਾਲਾਤ ਬਣ ਗਿਆ ਵੀ ਉਹਨਾਂ ਨੂੰ ਆਪਣਿਆਂ ਨੇ ਦੁਤਕਾਰਤਾ ਸੜਕਾਂ ਦੇ ਉੱਤੇ, ਉਹਨਾਂ ਨਾਲ ਬੜਾ ਦੁਰਾਚਾਰ ਹੋ ਰਿਹਾ ਸੀ ਜਿੱਥੋਂ ਲੈ ਕੇ ਆਏ ਉਹਨਾਂ ਨੂੰ। ਇਹ ਸਭ ਕੁਝ ਪਿਛਲੇ 10 ਸਾਲਾਂ ਤੋਂ ਲਗਾਤਾਰ ਮਹਾਰਾਜ ਦੀ ਕਿਰਪਾ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਨਾਲ ਅਸੀਂ ਸੇਵਾ ਕਰ ਰਹੇ ਹਾਂ ਜੀ। ਇਹ ਸਾਡਾ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਸੁਪਨਿਆਂ ਦਾ ਘਰ ਆ। ਇੱਥੇ ਨਾ ਕੋਈ ਜਾਤ ਆ, ਨਾ ਕੋਈ ਧਰਮ ਆ, ਸਭੇ ਜਾਤ ਏਕ ਪਹਿਚਾਨਬੋ, ਅੱਵਲ ਅੱਲਾ ਨੂਰ ਉਪਾਇਆ, ਸਭ ਕੁਦਰਤ ਕੇ ਬੰਦੇ। ਇੱਥੇ ਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਅਕਾਲ ਪੁਰਖ ਦੀ ਮਿਹਰ ਨਾਲ ਬੜੀ ਖੁਸ਼ੀ ਤੇ ਖੇੜਿਆਂ ਦੇ ਨਾਲ ਜੀਵਨ ਬਤੀਤ ਕਰਦੇ ਹਾਂ। ਸਾਡਾ 60% ਤੋਂ ਵੱਧ ਕੰਮ ਆ ਜਿਹੜਾ ਅੰਦਰਲਾ ਸੇਵਾ ਦਾ, ਉਹ ਮਰੀਜ਼ ਹੀ ਕਰਦੇ ਨੇ ਜਿਹੜੇ ਠੀਕ ਹੋ ਕੇ ਸਾਡੇ ਨਾਲ ਸੇਵਾ ਕਰਾਉਣ ਲੱਗ ਗਏ। ਬਸ ਇੱਕ ਗੱਲ ਦੀ ਪਹਿਲਾਂ ਪਹਿਲਾਂ ਤਾਂ ਬੜਾ ਚੰਗਾ ਲੱਗਦਾ ਸੀ ਜਦੋਂ, ਹੁਣ ਪਿਛਲੇ 3-4 ਸਾਲਾਂ ਤੋਂ ਇਹ ਮਹਿਸੂਸ ਹੁੰਦਾ ਵੀ ਇਹਦਾ ਹੱਲ ਕੀ ਆ। ਦੇਖੋ, ਅੱਜ 800 ਮੈਂਬਰ ਆ ਸਾਡੇ ਕੋਲੇ, ਆਉਣ ਵਾਲੇ ਸਮੇਂ 'ਚ 10 ਸਾਲਾਂ ਬਾਅਦ ਹੋ ਸਕਦਾ 8000 ਬੰਦੇ ਨੂੰ ਵੀ ਅਸੀਂ ਇੱਥੇ ਬਿਲਡਿੰਗਾਂ ਬਣ ਜਾਣ ਤੇ ਸਾਂਭਣ ਲੱਗ ਜਾਈਏ। ਪਰ ਲੋੜਵੰਦ ਬੰਦੇ ਤਾਂ ਹੋਰ ਬਹੁਤ ਵਧੀ ਜਾਂਦੇ ਆ। ਪਿੰਡਾਂ ਤੋਂ ਫੋਨ ਆਉਂਦੇ ਆ, ਕੋਈ ਬਾਪੂ ਧਰਮਸ਼ਾਲਾ 'ਚ ਪਿਆ, ਕੋਈ ਬੱਸ ਅੱਡੇ ਤੇ ਪਿਆ, ਕੋਈ ਸ਼ਮਸ਼ਾਨ ਘਾਟ 'ਚ, ਕੋਈ ਮਾਂ, ਕੋਈ ਵੀਰ ਗੁਰੂ ਘਰ ਦੇ ਬਾਹਰ ਪਿਆ, ਕੋਈ ਮੰਦਿਰ ਦੇ ਬਾਹਰ ਪਿਆ। ਮਤਲਬ ਇਹ ਸਾਰਾ ਕੁਝ ਦੇਖਦੇ ਆ, ਆਪਣੇ ਆਪ ਨੂੰ ਵੀ ਸਵਾਲ ਕਰੀਦਾ ਵੀ ਕੀ ਜੋ ਅਸੀਂ ਕਰ ਰਹੇ ਆ ਇਹ ਜਾਇਜ਼ ਆ, ਵੀ ਇਹਦਾ ਕੋਈ ਹੱਲ ਹੈ, ਇਹਦਾ ਕੋਈ ਫਾਇਦਾ ਹੈ ਸਾਡੇ ਸਮਾਜ ਨੂੰ? ਤਾਂ ਇਹਦਾ ਇੱਕੋ ਹੀ ਸਵਾਲ ਦਾ ਜਵਾਬ ਮਿਲਦਾ ਵੀ ਜਿਹੜੀ ਗਲਤੀ ਸਾਡੀ ਪੀੜ੍ਹੀ ਨੇ ਕੀਤੀ ਆ, ਸਭ ਤੋਂ ਪਹਿਲਾਂ ਵਾਲੀ ਪੀੜ੍ਹੀ ਨੇ ਵੀ ਕੋਈ ਗਲਤੀ ਨਹੀਂ ਕੀਤੀ, ਉਹਨਾਂ ਨੇ ਬੜਾ ਵਧੀਆ ਸਾਂਭਿਆ। ਬੇਬੇ ਹੁਣਾਂ ਦੇ ਸਮੇਂ 'ਚ ਕੋਈ ਲਵਾਰਸ ਨਹੀਂ ਸੀ ਹੁੰਦਾ, ਹਰ ਬੰਦਾ ਇੱਕ ਦੂਜੇ ਦੀ ਮਦਦ ਕਰਦਾ ਸੀ। ਜਦੋਂ ਸਾਡਾ ਸਮਾਂ ਆਇਆ, ਸਾਡੇ ਸਮੇਂ 'ਚ ਸਾਡੀਆਂ ਜਿਹੜੀਆਂ ਪੀੜ੍ਹੀ ਦੀਆਂ ਤਿੰਨ ਚਾਰ ਜਨਰੇਸ਼ਨਾਂ ਨੇ, ਜਿਹੜੀਆਂ ਮਤਲਬ ਪਿਛਲੇ 20-25 ਸਾਲਾਂ ਦੇ ਵਿੱਚ ਪੈਦਾ ਹੋਏ ਜਾਂ ਜਵਾਨ ਹੋਏ, ਉਹਨਾਂ ਨੇ ਗਲਤੀ ਕੀਤੀ ਜਿਹਦੇ ਕਰਕੇ ਲੋਕ ਲਵਾਰਸ ਹੋਣ ਲੱਗ ਗਏ। ਨਹੀਂ ਤਾਂ ਜਿਹੜਾ ਬੰਦਾ ਜੰਮਦਾ ਆ, ਕੁਰਸੀ ਦੇ ਦਿਓ ਮਾਤਾ ਨੂੰ, ਉਹਦੇ ਨਾਨਕੇ ਦਾਦਕੇ ਹੁੰਦੇ ਆ, ਲਵਾਰਸ ਕਿੱਦਾਂ ਹੋ ਸਕਦਾ ਕੋਈ? ਪਰ ਅੱਜ ਚਾਚੇ ਤਾਏ, ਮਾਮੇ, ਮਾਸੀਆਂ, ਭੂਆ, ਇਹਨਾਂ ਦੇ ਧੀਆਂ ਪੁੱਤ ਤਾਂ ਮਾਈਨਸ ਹੀ ਹੋ ਗਏ, ਹੈ ਹੀ ਨਹੀਂ ਸਮਾਜ 'ਚ। ਅੱਗੇ ਹੁੰਦਾ ਸੀ ਕੋਈ, ਅੱਗੇ ਨਹੀਂ ਹੁੰਦਾ ਸੀ ਤਾਂ ਭੂਆ ਲੈ ਜਾਂਦੀ ਸੀ ਜਾਂ ਭੂਆ ਦਾ ਪੁੱਤ ਜਾਂ ਕੋਈ ਮਾਸੀ ਦਾ ਪੁੱਤ ਜਾਂ ਕੋਈ ਮਾਮੇ ਦਾ ਪੁੱਤ ਜਾਂ ਕੋਈ ਤਾਏ ਦਾ ਪੁੱਤ। ਹੁਣ ਉਹ ਸਾਰੇ ਰਿਸ਼ਤੇ ਤਾਂ ਖਤਮ ਹੋ ਗਏ। ਹੁਣ ਤਾਂ ਮਾਂ ਪਿਓ ਦਾ ਤੇ ਧੀ ਪੁੱਤ ਦਾ ਇੱਕ ਰਿਸ਼ਤਾ ਹੀ ਆ ਜਿਹੜਾ ਜਵਾਬਦੇਹ ਆ। ਬਾਕੀ ਤਾਂ ਕਹਿੰਦੇ ਜੀ ਸਾਤੋਂ ਤਾਂ ਅੱਡ ਵਿੱਡ ਆ ਜੀ, ਸਾਡੀ ਤਾਂ ਉਹਨਾਂ ਨਾਲ ਬਣਦੀ ਨਹੀਂ। ਤਾਂ ਫਿਰ ਇਹਦਾ ਹੱਲ ਇੱਕੋ ਹੀ ਆ ਜੀ, ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਅਸੀਂ ਉਹਨਾਂ ਨੂੰ ਸਾਡੀ ਗਈ ਹੋਈ ਪੀੜ੍ਹੀ ਨਾਲ ਜੋੜ ਦਈਏ ਵੀ ਅਸੀਂ ਵਿੱਚੋਂ ਮਾਈਨਸ ਹੋ ਜਾਈਏ, ਵੀ ਜਿਹੜੀਆਂ ਅਸੀਂ ਗਲਤੀਆਂ ਕੀਤੀਆਂ ਉਹ ਗਾਂਹ ਵਾਲੀ ਪੀੜ੍ਹੀ ਨਾ ਕਰੇ। ਤਾਂ ਤੁਸੀਂ ਇੱਥੇ ਆਏ ਹੋ, ਤੁਹਾਡਾ ਸ਼ੁਕਰੀਆ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਾਡੇ 800 ਤੋਂ ਵੱਧ ਮੈਂਬਰ ਆ, 700 ਤੋਂ ਵੱਧ ਮਰੀਜ਼ ਆ ਸਾਡੇ ਜਿਹੜੇ ਜਾਂ ਦਿਮਾਗੀ ਜਾਂ ਕੋਈ ਹੋਰ ਸਰੀਰਕ ਸਮੱਸਿਆ ਕਰਕੇ, ਉਹਨਾਂ ਦਾ ਇਲਾਜ, ਉਹਨਾਂ ਦੀ ਦਵਾਈ ਦਾਰੂ, ਲੀੜਾ ਕੱਪੜਾ, ਸਿਰ ਤੇ ਛੱਤ, ਪ੍ਰਸ਼ਾਦਾ ਪਾਣੀ ਸਭ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ। ਪਰ ਸਾਡੀ ਬੇਨਤੀ ਆ ਵੀ ਆਪਾਂ ਇਸ ਗੱਲ ਤੇ ਜ਼ਰੂਰ ਧਿਆਨ ਦੇਈਏ ਵੀ ਹੱਲ ਕੀ ਹੈ ਇਹਦਾ, ਵੀ ਇਦਾਂ ਦੇ ਘਰ ਬਣਾਉਣ ਦੀ ਲੋੜ ਨਾ ਪਵੇ, ਇਦਾਂ ਦੇ ਥਾਂ ਨਾ ਬਣਨ।
ਇੱਕ ਮੈਂ ਦੱਸ ਦਿੰਦਾ ਤੁਹਾਨੂੰ ਹੱਲ ਕੀ ਆ।
ਜੀ।
ਜਿੰਨਾ ਤੱਕ ਸਾਡੇ ਐਮਐਲਏ ਜਿਹੜੇ ਬੋਲਣਾ ਸੀ ਉਹ ਸਹੀ ਨਹੀਂ ਹੁੰਦੇ, ਓਨਾ ਚਿਰ ਕੋਈ ਹੱਲ ਨਹੀਂ।
ਆਹ ਸਿਸਟਮ ਤਾਂ ਜੀ ਖਰਾਬ ਹੈਗਾ ਹੀ ਆ ਜੀ।
ਬਸ ਵੀ ਇਹਨਾਂ ਚ ਉਹਨਾਂ ਐਵੇਂ ਰਹੂਗਾ, ਜੋ ਮਰਜ਼ੀ ਕਰ ਲਓ।
ਨਹੀਂ, ਮੈਂ ਅੰਕਲ ਜੀ ਤੁਹਾਡੇ ਨਾਲ ਸਹਿਮਤ ਹਾਂ, ਪਰ ਇੱਕ ਗੱਲ ਆ, ਇਹ ਤਾਂ ਚੋਰ ਉਚੱਕੇ ਹੈਗੇ ਆ ਸਾਰੇ। ਇਹ ਪਹਿਲਾਂ ਵੀ ਸੀਗੇ ਸਾਡੇ ਸਮਾਜ 'ਚ, ਅੱਜ ਤੋਂ 30 ਸਾਲ ਪਹਿਲਾਂ ਵੀ ਸੀਗੇ, ਪਰ ਉਦੋਂ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਸੀ। ਹੁਣ ਅਸੀਂ ਪਿੰਡਾਂ 'ਚ ਪਾਰਟੀਆਂ ਬਣਾ ਲਈਆਂ, ਇਹਨਾਂ ਦੇ ਮਗਰ ਲੱਗ ਕੇ ਲੜ ਪਏ।